ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਸੂਬੇ 'ਚ ਤੇ ਉਸੇ ਲੜੀ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਅੱਜ ਰੇਲਵੇ ਸਟੇਸ਼ਨ ਦਾ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਕਿਉਂਕਿ ਸਿਕਿਉਰਿਟੀ ਇਨਪੁਟ ਕਾਫੀ ਸਾਨੂੰ ਔਨ ਟੋਜ਼ ਰੱਖ ਰਹੇ। ਜਿਵੇਂ ਕਿ ਆਪਾਂ ਬੀਤੇ ਦਿਨੀ ਵੇਖਿਆ ਕਿ ਨਿਊ ਦਿੱਲੀ 'ਚ ਵੀ ਇੱਕ ਵਾਰਦਾਤ ਹੋਈ ਹੈ ਤੇ ਉਹਦੇ ਬਾਬਤ ਸਾਰਾ ਪੰਜਾਬ ਤੇ ਪਟਿਆਲਾ ਬਿਲਕੁਲ ਹਾਈ ਅਲਰਟ ਤੇ ਨੇ। ਹਰੇਕ ਐਸਐਚਓ, ਡੀਐਸਪੀ, ਐਸਪੀ ਸਾਹਿਬਾਨ ਤੇ ਸੀਨੀਅਰ ਅਫਸਰ ਸਾਰੇ ਫੀਲਡ 'ਚ, ਜਿਹੜੀ ਕਰਾਊਡਡ ਮਾਰਕੀਟ ਪਲੇਸਿਸ ਨੇ ਜਾਂ ਕਰਾਊਡਡ ਪਲੇਸਿਸ ਨੇ, ਉਹਨਾਂ ਸਾਰਿਆਂ ਦੀ ਅਸੀਂ ਡੋਮੀਨੇਸ਼ਨ ਕਰ ਰਹੇ ਹਾਂ, ਫੁੱਟ ਪੈਟਰੋਲਿੰਗ ਕਰ ਰਹੇ ਹਾਂ, ਨਾਕਾਬੰਦੀ ਕਰ ਰਹੇ ਹਾਂ। ਆਉਣ ਵਾਲੇ ਕੁਝ ਦਿਨਾਂ ਤੱਕ ਇਹ ਮੁਹਿੰਮ ਜਿਹੜੀ ਹੈ, ਇਹ ਜਾਰੀ ਰਹੇਗੀ।
ਸਰ, ਬਾਰਡਰ ਏਰੀਆ ਪਟਿਆਲੇ ਦਾ ਸਰ, ਬਾਰਡਰ ਜਿਵੇਂ ਬਾਰਡਰ ਰਾਜਪੁਰੇ ਤੋਂ ਕੋਈ ਬਾਰਡਰ ਤੇ ਕੋਈ ਸਰ ਲਾਇਆ ਜੀ ਕੋਈ?
ਹਾਂਜੀ, ਬਿਲਕੁਲ ਜੀ, ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਅਸੀਂ ਕੀਤੀ ਹੈ, ਬੀਤੇ ਦਿਨੀ ਇੰਟਰ ਸਟੇਟ ਨਾਕਾਬੰਦੀ ਵੀ ਕੀਤੀ ਸੀ ਤੇ total Patiala Police is on high alert mode ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਅੰਜਾਮ ਨਾ ਦਿੱਤਾ
ਸਰ, ਜਿਹੜੇ ਪੀਜੀਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵੀ ਵਾਰਨਿੰਗ ਵਗੈਰਾ ਦਿੱਤੀ?
ਬਹੁਤ ਤੁਹਾਡਾ ਵਾਜਬ ਸਵਾਲ ਹੈ ਜੀ। ਜਿਹੜੇ ਵੀ ਪੀਜੀਸ 'ਚ ਰਹਿ ਰਹੇ ਆ, ਉਹਨਾਂ ਦੀ ਵੀ ਸਾਰਿਆਂ ਦੀ ਟੈਨੈਂਟ ਵੈਰੀਫਿਕੇਸ਼ਨ ਕਰਾਈ ਜਾਊਗੀ। ਜਿਹੜੇ ਵੀ ਹੋਟਲਾਂ 'ਚ ਜਾਂ ਬਾਕੀ ਕਿਸੇ ਵੀ